ਇੱਥੇ ਨਹੀਂ ਕੋਈ ਸਰ ਅੱਗ ਲਾਇਆ, ਉਧਰੋਂ ਸੀ ਅੱਗ ਆਇਆ।
ਆ ਉਧਰੋਂ ਇਹਨੂੰ ਪਲੀ ਨੂੰ ਲਾਈ।
ਹਾਂਜੀ, ਇੱਥੇ ਨਹੀਂ ਲਾਇਆ ਕੋਈ ਸਰ ਇੱਥੇ ਮੈਂ ਸਭ ਕੀ ਕਰਨਾ ਮੈਂ ਹਾਂਜੀ।
ਮੁੜ ਕੇ ਸਾਰੇ ਇਦਾਂ ਕਹਿੰਦੇ ਵੀ ਇਧਰੋਂ ਨਹੀਂ ਅੱਗ ਲੱਗੀ, ਉਧਰੋਂ ਅੱਗ ਆਈ ਆ। ਸੋ ਅੱਗ ਲੱਗਣ ਦੇ ਨਾਲ ਜਿਹੜੇ ਆ ਰੁੱਖਾਂ ਨੂੰ ਜਿਹੜੀ ਆ
ਉਹ ਪਿੱਛੇ ਨਹੀਂਗਾ, ਉਧਰੋਂ
ਜਾਮਨ ਦੇ ਰੁੱਖ ਜਿਹੜੇ ਆ, ਤਿੰਨ ਰੁੱਖ ਜਿਹੜੇ ਅੰਦਰੋਂ ਅੰਦਰ ਹੀ ਸ- ਜਿਹੜੇ ਬਹੁਤ ਸੜਨ ਡੇ ਨੇ।
ਕੋਈ ਨਾ ਕੋਈ ਨਾ ਵਿੱਚ ਨਹੀਂ ਤੇ ਸਾਲੀ ਧੁਖਦੀ ਰਹਿੰਦੀ ਆ। ਇਹ ਇੱਥੇ ਉੱਪਰੋਂ ਜੇ ਮੜਾ
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੇਖੋ, ਉਹ ਜਿਹੜਾ ਅੱਗ ਦੇ ਨਾਲ ਜਿਹੜਾ ਰੁੱਖਾਂ ਦਾ ਸੜਨਾ ਅ, ਬਦਸਤੂਰ ਜਾਰੀ ਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਢਿਲਵਾਂ ਰੋਡ ਤੇ ਅ, ਗੁਰੂ ਅਮਰਦਾਸ ਸਕੂਲ ਦੇ ਨੇੜੇ ਆ ਇੱਥੇ ਕੱਖਾਂ ਨੂੰ ਇੱਥੇ ਅੱਗ ਲੱਗੀ ਸੀ।
ਕਿੰਨੇ ਲਾਈ?
ਇੱਥੇ ਨਹੀਂ ਕੋਈ ਸਰ ਅੱਗ ਲਾਇਆ, ਉਧਰੋਂ ਸੀ ਅੱਗ ਆਇਆ।
ਆ ਉਧਰੋਂ ਇਹਨੂੰ ਪਲੀ ਨੂੰ ਲਾਈ।
ਹਾਂਜੀ, ਇੱਥੇ ਨਹੀਂ ਲਾਇਆ ਕੋਈ ਸਰ ਇੱਥੇ ਮੈਂ ਸਭ ਕੀ ਕਰਨਾ ਮੈਂ ਹਾਂਜੀ।
ਮੁੜ ਕੇ ਸਾਰੇ ਇਦਾਂ ਕਹਿੰਦੇ ਵੀ ਇਧਰੋਂ ਨਹੀਂ ਅੱਗ ਲੱਗੀ, ਉਧਰੋਂ ਅੱਗ ਆਈ ਆ। ਸੋ ਅੱਗ ਲੱਗਣ ਦੇ ਨਾਲ ਜਿਹੜੇ ਆ ਰੁੱਖਾਂ ਨੂੰ ਜਿਹੜੀ ਆ
ਉਹ ਪਿੱਛੇ ਨਹੀਂਗਾ, ਉਧਰੋਂ
ਜਾਮਨ ਦੇ ਰੁੱਖ ਜਿਹੜੇ ਆ, ਤਿੰਨ ਰੁੱਖ ਜਿਹੜੇ ਅੰਦਰੋਂ ਅੰਦਰ ਹੀ ਸ- ਜਿਹੜੇ ਬਹੁਤ ਸੜਨ ਡੇ ਨੇ। ਅੱਗ ਉੱਪਰ ਤੱਕ ਜਿਹੜੀ ਪਹੁੰਚ ਚੁੱਕੀ ਆ। ਸੋ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਫੋਨ ਕੀਤਾ, ਗੱਡੀ ਜਿਹੜੀ ਮੌਕੇ ਤੇ ਪਹੁੰਚੀ ਆ।
ਕਰਕੇ ਫਿਰ ਫੋਨ ਕਰਵਾਇਆ
ਸੋ ਆ- ਉਹਨਾਂ ਵੱਲੋਂ ਜਿਹੜਾ ਅੱਗ ਤੇ ਕਾਬੂ ਪਾਇਆ ਜਾ ਰਿਹਾ ਆ।
ਆਇਆ ਸੀ।
ਇੱਕ ਰੁੱਖ ਉਧਰ ਅਸੀਂ ਤੁਹਾਨੂੰ ਉਹ ਵੀ ਦਿਖਾਉਂਦੇ।
ਹੁਣ ਫੋਨ
ਚਲੋ ਕੋਈ ਨਹੀਂ, ਕਰੋ ਆਰਾਮ ਦੀ।
ਇੱਧਰ ਦੂਸਰਾ ਰੁੱਖ। ਆਹ ਦੇਖ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਅੱਗ ਲੱਗੀ ਹੋਈ ਆ। ਇਸੇ ਤਰ੍ਹਾਂ ਪਰੇ ਵੀ ਇੱਕ ਜਿਹੜਾ ਰੁੱਖ ਹੈਗਾ। ਆਹ ਜਿਹੜਾ ਤੀਜਾ ਤੀਜਾ ਰੁੱਖ ਆ ਜੋ ਸਾਰਾ ਹੀ ਕੰਢੇ ਸੜ ਚੁੱਕਾ ਵਾ।
ਫੜ ਕੇ ਗਿਆ ਭੈਣ।
ਉਹ ਜਿਹੜੀ ਰੁ- ਅੱਗ ਵਾ ਜਿਹੜੀ ਆ ਰੁੱਖਾਂ ਨੂੰ ਪਹੁੰਚ ਗਈ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਅੱਗ ਜਿਹੜੀ ਲੱਗੀ ਹੋਈ ਆ। ਸੋ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਇੱਥੇ ਬੁਲਾਇਆ ਸੀ। ਸੋ ਭਾਜੀ ਹੁਣਾਂ ਨੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਮੌਕੇ ਤੇ ਕਾਲ ਕੀਤੀ ਆ ਤੇ ਉਹ ਗੱਡੀ ਪਹੁੰਚੀ ਆ। ਸੋ ਹੁਣ ਛੇਤੀ ਜਿਹੜਾ ਅੱਗ ਨੂੰ ਜਿਹੜਾ ਇੱਥੇ ਕਾਬੂ ਪਾ ਲਿਆ ਜਾਊਗਾ। ਸੋ ਹਰ ਸਾਲ ਜਿਹੜੇ ਆ ਇਹਨਾਂ ਰੁੱਖਾਂ ਨੂੰ ਜਿਹੜੀ ਆ ਅੱਗ ਦੀ ਮਾਰ ਸਹਿਣੀ ਪੈਂਦੀ ਆ। ਸੋ ਆਪਣੇ ਫਾਇਦੇ ਖਾਤਰ ਜਿਹੜਾ ਵਨਸਪਤੀ ਆ ਤੇ ਆਲੇ ਦੁਆਲੇ ਦਾ ਜਿਹੜਾ ਨੁਕਸਾਨ ਕੀਤਾ ਜਾ ਰਿਹਾ, ਇੱਕ ਬਹੁਤ ਹੀ ਚਿੰਤਾ ਦਾ ਵਿਸ਼ਾ ਹੈ, ਜਿਸ ਦੇ ਕਿ ਆਉਣ ਵਾਲੇ ਸਮੇਂ 'ਚ ਜਿਹੜੇ ਸਿੱਟੇ ਬਹੁਤ ਹੀ ਖਤਰਨਾਕ ਸਿੱਧ ਹੋਣਗੇ।
ਆ ਰੇ ਬਸ ਠੀਕ ਹੈ, ਬਸ ਠੀਕ ਹੈ, ਰਹਿਣ ਦੇ।
ਬਣਾਉਣਾ ਗੁਰਮੀਤ ਰਾਮ।
ਸਾਰਾ ਤਰ ਕਰ ਕੋਈ ਕੰਮ ਨਾ ਰਿਹਾ।